ਲਓ ਜੀ ਬਾਬਿਓ, ਸਵੇਰੇ ਸਵੇਰੇ ਟਰਾਲੀ ਲੈ ਕੇ ਜਾਣ ਦਾ ਵੀ ਆਪਣਾ ਹੀ ਸਵਾਦ ਆ। ਮੱਠਾ ਮੱਠੇ ਜੇ ਝੂਟੇ ਪੈਂਦੇ ਹੁਣ, ਟਰਾਲੀ ਫੁੱਲ ਭਰੀ ਹੋਵੇ ਕਣਕ ਨਾਲ। ਸਵੇਰੇ ਸਾਰੀਆਂ ਸੜਕਾਂ ਤਕਰੀਬਨ ਖਾਲੀ ਪਈਆਂ ਹੁੰਦੀਆਂ ਨੇ। 5:30 ਵਜੇ ਦਾ ਟਾਈਮ ਆ ਸਵੇਰ ਦਾ। ਤੇ ਕਮੈਂਟ ਕਰਕੇ ਦੱਸੋ ਵੀ ਸਵੇਰੇ ਸਵੇਰੇ ਸਾਜਰੇ ਜਾਣੇ ਵਾਲੇ ਕਿਹੜੇ ਨੇ ਮੰਡੀ ਦੇ ਵਿੱਚ, ਵੀ ਸਭ ਤੋਂ ਪਹਿਲਾਂ ਸਾਡਾ ਨੰਬਰ ਲੱਗ ਜਾਵੇ। ਤੇ ਕਈ ਤਾਂ ਬਾਹਲੀ ਸਾਜਰੇ ਆ ਜਾਂਦੇ, 4, 4:30 ਵੀ ਆ ਜਾਂਦੇ ਨੇ, ਪਰ ਸਵੇਰ ਸਵੇਰ ਦਾ ਜਿਹੜਾ ਜਾਣ ਦਾ ਵਧੀਆ ਲੱਗਦਾ। ਲਓ ਜੀ ਬਾਬਿਓ, ਸਵੇਰੇ ਸਵੇਰੇ ਟਰਾਲੀ ਲੈ ਕੇ ਜਾਣ ਦਾ ਵੀ ਆਪਣਾ ਹੀ ਸਵਾਦ ਆ। ਮੱਠਾ ਮੱਠੇ ਜੇ ਝੂਟੇ ਪੈਂਦੇ ਹੁਣ, ਟਰਾਲੀ ਫੁੱਲ ਭਰੀ ਹੋਵੇ ਕਣਕ ਨਾਲ। ਸਵੇਰੇ ਸਾਰੀਆਂ ਸੜਕਾਂ ਤਕਰੀਬਨ ਖਾਲੀ ਪਈਆਂ ਹੁੰਦੀਆਂ ਨੇ। 5:30 ਵਜੇ ਦਾ ਟਾਈਮ ਆ ਸਵੇਰ ਦਾ। ਤੇ ਕਮੈਂਟ ਕਰਕੇ ਦੱਸੋ ਵੀ ਸਵੇਰੇ ਸਵੇਰੇ ਸਾਜਰੇ ਜਾਣੇ ਵਾਲੇ ਕਿਹੜੇ ਨੇ ਮੰਡੀ ਦੇ ਵਿੱਚ, ਵੀ ਸਭ ਤੋਂ ਪਹਿਲਾਂ ਸਾਡਾ ਨੰਬਰ ਲੱਗ ਜਾਵੇ। ਤੇ ਕਈ ਤਾਂ ਬਾਹਲੀ ਸਾਜਰੇ ਆ ਜਾਂਦੇ, 4, 4:30 ਵੀ ਆ ਜਾਂਦੇ ਨੇ, ਪਰ ਸਵੇਰ ਸਵੇਰ ਦਾ ਜਿਹੜਾ ਜਾਣ ਦਾ ਵਧੀਆ ਲੱਗਦਾ।